ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਕੱਲ੍ਹ ਟਰੈਕਟਰ ਲਿਆਏ ਤੇ, ਮਤਲਬ ਸਾਈ ਦੇ ਆਏ, ਮਿਲੂਗਾ ਹਲੇ 8-10 ਦਿਨ ਤੱਕ ਆ ਕਹਿੰਦੇ। ਸੌਦਾ ਸੌਦਾ ਹੋ ਗਿਆ ਸਾਰਾ ਕੁਛ। ਫਾਰਮ ਟਰੈਕ 50 ਲੈਣਾ, ਪਹਿਲਾਂ 45 ਪਰ ਸਲਾਹ ਤੀ ਉਹਦੀ, ਫਿਰ 50 ਹੋ ਗਿਆ। ਮੈਂ ਤਾਂ ਕਿਹਾ ਤਾ ਮੈਂ 47 ਓ ਲੈ ਲਾ 4x4, ਕਹਿੰਦਾ ਨਹੀਂ, 50 ਹੀ ਲੈਣਾ। ਮੈਂ ਚੱਲ ਠੀਕ ਆ। ਬਾਕੀ ਹੁੱਕ ਦੇ ਆਏ ਤੇ ਕੱਲ੍ਹ ਬਣਾਉਣ ਵਾਸਤੇ ਕਰਾਲੀ। ਉਹਤੇ ਬਾਅਦ ਫਿਰ ਉਹ ਕਹਿੰਦਾ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਮਿਲ ਜੂ, ਮਤਲਬ ਜੀ ਸੋਮਵਾਰ ਤੱਕ ਹੋ ਜੂ ਤਿਆਰ। ਫਿਰ ਲਿਆ ਕੇ ਦੇਖਦੇ ਆ, ਕੱਢਦੇ ਆ ਟਰਾਲੇ ਨੂੰ ਬਾਹਰ, ਤਾਂ ਇਹਨੇ ਵਿਚਾਰੇ ਨੇ ਬਾਹਰ ਨਿਕਲਣਾ। ਬਾਕੀ ਉਹਨਾਂ ਨਾਲ ਗੱਲ ਹੋਈ ਤੀ, ਫੇਰ ਹਰਮਨ ਗੈਲ ਵੀ ਹੋਈ ਤੀ ਕੱਲ੍ਹ। ਹਰਮਨ ਨੇ ਮੈਨੂੰ ਆਪਣੀ ਸਲਿੱਪ ਵੀ ਭੇਜੀ ਆ ਟਰਾਲੇ ਦੀ। ਕਹਿੰਦਾ ਮਾਸੜ ਜੀ ਵੀ ਦੁਬਾਰਾ ਵੇਟ ਕਰਾਓ ਟਰਾਲੇ ਦਾ ਤੁਸੀਂ, ਵੀ ਇਹ 'ਚ ਕੋਈ ਡਾਊਟ ਆ। ਚਾਹੇ ਤਾਂ ਉਦਣ ਕਹਿੰਦਾ ਥੋਤੇ ਕੰਡਾ ਉਹਨੇ ਕੋਈ ਜ਼ੀਰੋ ਕਰਨੀ ਭੁੱਲ ਗਿਆ ਜਾਂ ਕੋਈ ਹੋਰ ਪ੍ਰੋਬਲਮ ਤੀ, ਵੀ ਕੰਡਾ ਸਹੀ ਨਹੀਂ ਆਇਆ, ਕਿਉਂਕਿ ਉਦਣ ਸਾਡੇ ਕੋਲ 43.5 ਆਇਆ ਤਾ, 43 ਕੁਇੰਟਲ 50 ਕਿਲੋ ਤੇ ਕੁਝ ਘੱਟ ਤਾ ਥੋੜ੍ਹਾ ਜਿਹਾ। ਵੀ ਮੈਂ ਕਿਹਾ ਵੀ ਚਲੋ ਦੁਬਾਰਾ ਕੰਡਾ ਕਰਾ ਲੂੰਗੇ, ਕੋਈ ਨਹੀਂ। ਹੈਪੀ ਵੀਰ ਗੈਲ ਵੀ ਗੱਲ ਹੋਈ ਤੀ ਬਿਲਗੇ ਵਾਲੇ ਗੈਲ, ਉਹ ਵੀ ਮੈਨੂੰ ਕਹਿੰਦਾ ਤਾ, ਕਹਿੰਦਾ ਵੀ ਵੇਟ ਥੋੜ੍ਹਾ ਜਿਹਾ ਘੱਟ ਲੱਗਦਾ, ਵੀ ਤੂੰ ਇੱਕ ਵਾਰੀ ਦੁਬਾਰਾ ਵੇਟ ਕਰਾ ਕੇ ਦੇਖੀਂ ਵੀ ਕਿੰਨਾ ਹੁੰਦਾ। ਮੈਂ ਕਿਹਾ ਚੱਲ ਕੋਈ ਨਹੀਂ, ਜਿੱਦਣ ਹੁੱਕ ਆ ਗਈ, ਉਹਤੇ ਬਾਅਦ ਫਿਰ ਕਰਾ ਕੇ ਲਿਆਉਂਗੇ, ਨਾਲੇ ਵੀਡੀਓ ਬਣਾ ਕੇ ਲਿਆਉਂਗੇ। ਉਦਣ ਵੀਡੀਓ ਵੀ ਨਹੀਂ ਬਣੀ ਹੈਗੀ, ਕਾਹਲੀ ਜਿਹੀ ਤੀ ਥੋੜ੍ਹੀ ਜਿਹੀ, ਵੇਟ ਕਰਾ ਕੇ ਇੱਕਣੀ ਅਸੀਂ ਆ ਗਏ, ਕਿਉਂਕਿ ਜੇ ਤਾਂ ਸਲਿੱਪ ਲੈ ਲੈਂਦੇ, ਫਿਰ ਤਾਂ ਉਹ ਸਲਿੱਪ ਕੱਢ ਕੇ ਦੇ ਦਿੰਦੇ ਆ। ਅਸੀਂ ਵੀ ਚੱਲ ਕੋਈ ਪੈਸਾ ਨਹੀਂ ਦਿੱਤਾ ਤਾਂ 20 ਰੁਪਏ ਦਿੱਤੇ ਉਹਨੂੰ, ਇੱਕਣੀ ਕੰਡੇ 'ਤੇ ਚੜ੍ਹਾ ਕੇ ਆਪਣਾ ਤਾਰ ਲਿਆ ਏ ਖੋਲ੍ਹ ਕੇ। ਸਾਨੂੰ ਐਂ ਲੱਗਿਆ ਵੀ ਸ਼ਾਇਦ ਵੀ ਇੰਨਾ ਕੁ ਵਜਨ ਆ। ਕਈ ਵਾਰੀ ਕਿਉਂਕਿ ਟਰੈਕਟਰ ਜਾਂ ਖੋਲ੍ਹਿਆ ਜਾਂ ਕੰਡਾ ਹਿੱਲ ਸਕਦਾ, ਕਿਉਂਕਿ ਪਹਿਲਾਂ ਟਰੈਕਟਰ ਚੜ੍ਹਾਇਆ ਤਾ ਜਾਂ ਉੱਪਰ ਖੋਲ੍ਹਿਆ ਹੋਇਆ, ਝੂਟੇ 'ਚ ਮਾਰੀ ਗਿਆ ਟਰੈਕਟਰ, ਖੋਲ੍ਹਦਾ ਥੋੜ੍ਹਾ ਜਿਹਾ ਔਖਾ ਤਾ ਕੰਡੇ ਦੇ ਉੱਪਰ, ਕਿਉਂਕਿ ਕੰਡਾ ਹਿੱਲੀ ਜਾਂਦਾ ਤਾ ਨਾ, ਉਹਦੇ ਕਰਕੇ ਮੈਨੂੰ ਚਾਹੇ ਡਾਊਟ ਕਹਿ ਲਓ, ਚਾਹੇ ਕੁਛ ਵੀ ਕਹਿ ਲਓ। ਚਲੋ ਬਾਕੀ ਦੇਖਦੇ ਆ ਪਰਸੋਂ ਚੌਥੇ ਤੱਕ ਜਦੋਂ ਹੁੱਕ ਆ ਗਈ, ਉਹਤੇ ਬਾਅਦ ਕੰਡਾ ਕਰਾ ਕੇ ਦੇਖਾਂਗੇ ਕਿੰਨਾ ਹੁੰਦਾ, ਕਿਉਂਕਿ ਜਿਹੜਾ ਉੱਪਰਲਾ ਸਮਾਨ ਵੀ ਖੋਲ੍ਹਿਆ ਵਾ, ਉਹ ਵੀ ਵਿੱਚੇ ਰੱਖ ਲੈ ਜਾਊਂਗੇ, ਜਿਹੜਾ ਹੋਣਾ 20-50 ਕਿਲੋ ਦਾ, ਜਿੰਨੇ ਦਾ ਵੀ। ਉੱਪਰ ਵਾਲੇ ਪੈਪ ਹੋ ਗਏ, ਉੱਪਰ ਵਾਲੇ ਜਿਹੜੇ ਸਪੋਰਟਾਂ ਏ, ਬੱਤੇ ਆ, ਸਾਰਾ ਕੁਛ। ਹਰਮਨ ਵਾਲਾ 20 ਫੁੱਟਾ ਏ, ਉਹ ਹੈਗਾ ਪਲਾਹੇ ਦਾ ਆਪਣਾ, ਉੱਥੇ ਬਿਲਗੇ ਦਾ ਹੀ। ਉਹਦਾ 50.5 ਕੁਇੰਟਲ ਦਾ ਹੋਇਆ। ਉਹਨੇ ਮੈਨੂੰ ਸਲਿੱਪ ਭੇਜੀ ਤੀ। ਉਹ ਕਹਿੰਦਾ ਮੇਰਾ ਮਾਸੜ ਜੀ ਵੀ 50.5 ਕੁਇੰਟਲ ਦਾ ਏ 20 ਫੁੱਟਾ। ਕਹਿੰਦਾ ਵੀ ਤੁਹਾਡਾ 16 ਫੁੱਟਾ ਬਿਲਗੇ ਦਾ ਘੱਟੋ ਘੱਟ 45 ਕੁਇੰਟਲ ਦਾ ਤਾਂ ਹੋਣਾ ਚਾਹੀਦਾ। ਮੈਂ ਕਿਹਾ ਚਲੋ ਕੋਈ ਨਹੀਂ, ਬਾਕੀ ਕੰਡਾ ਕਰਾ ਕੇ ਦੇਖਦੇ ਆ ਹੁਣ ਜਿੱਦਣ। ਉਸ ਦਿਨ ਤੇ ਬਾਅਦ ਤਾਂ ਪਾਈ ਨਹੀਂ ਹੋਇਆ ਹੁੱਕ ਕਰਕੇ, ਹੁਣ ਕੱਲ੍ਹ ਨੂੰ ਹੁੱਕ ਮਿਲ ਜਾਣੀ ਐਤਵਾਰ ਨੂੰ ਕਹਿੰਦਾ ਤਾਂ ਉਹ। ਬਾਕੀ ਪੁੱਛੂੰਗਾ ਵੀ ਕੱਲ੍ਹ ਨੂੰ ਦੁਕਾਨ ਖੁੱਲ੍ਹੀ ਆ, ਜੇ ਖੁੱਲ੍ਹੀ ਹੋਈ ਤਾਂ ਕੱਲ੍ਹ ਨੂੰ ਲਿਆਉਂਗੇ, ਨਹੀਂ ਫਿਰ ਪਰਸੋਂ ਨੂੰ ਤਾਂ ਪੱਕੀ ਹੋਆ, ਸੋਮਵਾਰ ਨੂੰ ਲਿਆ ਕੇ ਫਿਰ ਕੰਡਾ ਕਰਾ ਕੇ ਦੇਖਦੇ ਆ ਕਿੰਨਾ ਹੁੰਦਾ। ਨਾਲੇ ਅਗਲੇ ਹਫ਼ਤੇ ਉਹਦਾ ਟਰੈਕਟਰ ਵੀ ਮਿਲ ਜਾਣਾ। ਬਾਕੀ ਚਲੋ ਕੰਮ ਤਾਂ ਚੱਲਦੇ ਆ, ਚੱਲੀ ਜਾਣੇ। ਆਹ ਕਿਆਰੀ ਕੱਲ੍ਹ ਗੁੱਡ ਗਏ ਤੇ ਭਈਏ ਰੱਖੇ ਵੇ ਤੇ ਅੱਜ ਵੀ ਲੱਗਿਆ ਵਾ ਬਾੜੇ ਵਿੱਚ। ਕੱਲ੍ਹ ਸਾਰੀ ਦਿਹਾੜੀ ਟਾਈਮ ਨਹੀਂ ਲੱਗਿਆ, ਅੱਜ ਵੀ ਉਹਦੇ ਕੋਲ ਹੁਣ ਗੇੜਾ ਮਾਰ ਕੇ ਆਉਂਦਾ ਬਾੜੇ 'ਚ, ਦੇਖਦਾ ਕਿੰਨਾ ਕੁ ਹੋ ਗਿਆ, ਕਿਆ ਕਰਿਆ।
ਲਓ ਜੀ, ਬਣਾਤਾ ਇਹਨੂੰ ਸਾਫ਼ ਕਰਕੇ। ਕੱਖੇ ਬਹੁਤ ਹੋਇਆ ਵਾ ਤਾਂ ਗੋਬਰ ਗੈਸ ਸਾਫ਼ ਹੋ ਗਿਆ। ਹੁਣ ਚੱਲ ਆਏ ਆ ਵੀ ਸਪਰੇਅ ਮਾਰ ਦਾਂਗੇ, ਸਿਆਲ 'ਚ ਹੋਣਾ ਵੀ ਘੱਟ ਆ। ਬਾਕੀ ਘਲਾੜੀ ਵੀ ਕਰਦੇ ਸਾਫ਼, ਐਤਕੀ ਚਲਾਉਣੀ ਆ ਇਹ। ਹੁਣੀ ਤਿਆਰ ਕਰਕੇ ਰੱਖ ਦੇਣੀ ਆਪਾਂ ਨੇ ਐਨ ਲਿਪ ਲੁੱਪ ਕੇ। ਗਾਹ ਬਹੁਤ ਪਿਆ ਵਾ ਸਮਾਨ ਦਾ। ਆਹ ਸਮਾਨ ਸਾਰਾ ਚੱਕ ਕੇ ਸਿੱਟਣੇ ਵਾਲਾ ਇਹ, ਜਿਹੜਾ ਨਹੀਂ ਚਾਹੀਦਾ ਆਪਾਂ ਨੂੰ। ਗੰਨਾ ਗਿਰ ਗਿਆ, ਪਰ ਊਂ ਖੜਾ ਤਾਂ ਠੀਕ ਆ, ਵਿੱਚ ਚੂਹੇ ਨੇ ਤਾਂ ਨਹੀਂ ਖਾਧਾ ਵਾ ਨਾ? ਫੇਰ ਤਾਂ ਖਰਾਬ ਹੋ ਜਾਂਦਾ, ਚੂਹੇ ਦਾ ਖਾਧਾ ਵਾ ਸੁੱਕਣ ਲੱਗ ਜਾਂਦਾ। ਚੱਲ ਆਪਣਾ ਬੀਜ ਦਾ ਸਰ ਜਾਣਾ। ਕਰਦੇ ਆਂ ਸਾਫ਼, ਠੀਕ ਆ। ਇਹਨੂੰ ਫਿਰ ਬਾਕੀ ਦਾ ਕਰਾਹ ਮਾਰ ਦੇਣਾ ਆਪਾਂ ਨੇ। ਇਹ ਆ ਜਿਹੜੀ ਮਿੱਟੀ ਦੀਆਂ ਢੇਰੀਆਂ ਐ ਪੱਧਰੀ ਕਰਕੇ ਬਣਾ ਦਈਏ ਇਹਨੂੰ, ਘਲਾੜੀ ਨੂੰ ਤਿਆਰ। ਐਤਕੀ ਚਲਾਉਣੀ ਆ, ਪਿਛਲੀ ਵਾਰ ਤਾਂ ਚੱਲੀ ਓ ਨਹੀਂ ਹੈਗੀ। ਚਲੋ ਕੋਈ ਨਹੀਂ, ਐਤਕੀ ਤਾਂ ਪੱਕੀ ਚਲਾਉਣੀ ਆ, ਚਾਹੇ ਕੁਛ ਵੀ ਹੋਵੇ। ਆ ਵੀ ਪਏ ਆ ਵਿਚਾਰੇ ਦੋ ਥੰਮ, ਇਹ ਵੀ ਕਿਸੇ ਪਾਸੇ ਕਰਨੇ ਆ ਟਿਕਾਣੇ। ਆ ਦਰਖਤ ਲਾਏ ਬਾਪੂ ਨੇ ਇੱਧਰ, ਐਡੇ ਐਡੇ ਹੋ ਗਏ। ਮੈਂ ਕਿਹਾ ਤਾਂ, ਮੈਂ ਕਿਹਾ ਹੋਰ ਨਾ ਲਾ ਇੱਧਰਲੀ ਸਾਈਡ, ਕਹਿੰਦਾ ਮੈਂ ਇੱਧਰ ਲਾਉਣੇ ਆ। ਮੈਂ ਚੱਲ ਹਲੇ ਆ ਰੈਂਪ ਸਰਵਾਉਣਾ ਟਰਾਲੇ ਕਰਕੇ। ਆਹਾ ਹਾਂ, ਆਹ ਰੈਂਪ ਸਰਵਾਉਣਾ ਜੀ ਹਜੇ ਰਹਿੰਦਾ ਨਾਲੀ ਪਰ, ਤੇ ਟਰਾਲਾ ਮੋੜਨੇ ਨੂੰ ਦਿੱਕਤ ਹੁੰਦੀ ਆ ਉਰੇ। ਬੜਾ ਟਰਾਲਾ ਪਿਛਲੀ ਵਾਰੀ ਬਹੁਤ ਔਖਾ ਮੋੜਿਆ। ਉੱਥੇ ਤੱਕ ਰੈਂਪ ਬਣਾਵਾਂਗੇ ਇਹਨੂੰ ਸਾਫ਼ ਕਰਕੇ। ਇੱਧਰ ਵੀ ਆ ਭਰ ਦੇਣਾ ਸਾਰਾ ਜੀ, ਐਨ ਵਧੀਆ ਮੋੜ ਬਣਾ ਦੇਣਾ ਵੀ ਜਿਹੜੀ ਦਿੱਕਤ ਨਾ ਆਵੇ ਟਰਾਲਾ ਖੜਾਉਣ 'ਚ। ਛੱਪੀ ਤਾਂ ਆ ਗਈ ਹੁਣ, ਡੋਡੀ ਤਾਂ ਨਹੀਂ ਹੈਗੀ, ਘੱਟੇ ਆ। ਬਾਕੀ ਦੇਖਦੇ ਆ ਵੀ ਇੱਕ ਮਸ਼ੀਨ ਤੇ ਵਢਾਈਏ ਕਿ ਲੇਬਰ ਤੇ ਵਢਾ ਲਈਏ। ਮੈਂ ਕਿਹਾ ਵੀ ਇੰਨੀ ਕੁ ਜਗ੍ਹਾ ਉੱਪਰਲੀ ਲੇਬਰ ਤੇ ਵਢਾ ਲਾਂਗੇ, ਕਿਉਂਕਿ ਬਰਸੀਨ ਬੀਜਣਾ ਸੌਖਾ ਰਹਿੰਦਾ, ਹੋਰ ਤਾਂ ਕੁਛ ਨਹੀਂ। ਜੇ ਵੀ ਮਸ਼ੀਨ ਤੇ ਵਢਾ ਲਾ, ਫੇਰ ਬਰਸੀਨ ਬੀਜਣੇ ਨੂੰ ਤੰਗ ਹੁੰਦੇ ਆ, ਵਾਹ ਵਹੀ ਬਹੁਤ, ਫੇਰ ਪਰਾਲੀ ਦਾ ਹੱਲ ਕਰਨਾ ਔਖਾ ਹੋ ਜਾਂਦਾ। ਤਾਂ ਫਿਰ ਹੁਣ ਇਹ ਸੋਚਿਆ ਵੀ ਇੰਨੀ ਕੁ ਦੇਖਦੇ ਆ, ਲੇਬਰ ਵਾਲੇ ਦੋ ਹੈਗੇ ਆਪਣੇ ਕੋਲ, ਇਹਨਾਂ ਨੂੰ ਪੁੱਛ ਲੈਣਾ, ਜੇ ਮੰਨ ਗਏ ਤਾਂ ਇਹਨਾਂ ਤੇ ਵਢਾ ਲਾਂਗੇ, ਨਹੀਂ ਕੋਈ ਹੋਰ ਦੇਖ ਲਾਂਗੇ। ਜੇ ਨਾ ਮਿਲੇ ਫਿਰ ਮਸ਼ੀਨ ਤਾਂ ਹੈਗੀ ਓ ਆ। ਬਾਕੀ ਹੁਣੇ ਆਈ ਵੀ ਆ, 2-4 ਦਿਨ ਵਿੱਚ ਵਢਾ ਦਈਏ ਤੇ ਬਰਸੀਨ ਬਰਸੂਨ ਬੀਜਣ ਦੀ ਤਿਆਰੀ ਕਰ ਲਈਏ। ਮੈਂ ਕਿਹਾ ਬਰਸੀਨ ਬੀਜੂਗੇ ਤਾਂ ਹੀ ਪਹਿਣਾ ਹੋਣਾ, ਕਿਉਂਕਿ ਹੋਰ ਤਾਂ ਹੁਣ ਚਾਰਾ ਵੀ ਨਹੀਂ ਕੋਈ। ਅਚਾਰ ਦੇਖ ਲਓ, ਅਚਾਰ ਚੱਲਦਾ। ਜੇ ਹੁਣ ਬਰਸੀਨ ਬੀਜੂਗੇ ਤਾਂ ਵੀ 60 ਦਿਨ ਵਿੱਚ ਬਰਸੀਨ ਹੁੰਦਾ, ਘੱਟੋ ਘੱਟ 70 ਦਿਨ ਚ। ਚਲੋ ਥੋੜਾ ਜਿਹਾ ਅਗੇਤਾ ਆਏ ਆ, ਘੱਟ ਹੋ ਜਾਂਦਾ, ਕਿਉਂਕਿ ਠੰਡ ਤੇ ਪੈਣਾ। ਜਾਂ ਠੰਡ ਪੈਣ ਲੱਗ ਜਾਂਦੀ ਹੈ ਗਾਹਾਂ, ਫਿਰ ਤਾਂ 60-70 ਦਿਨ ਤੇ ਵੀ ਵਾਧੇ ਲੈ ਜਾਂਦਾ ਕਈ ਵਾਰੀ। ਮੈਂ ਚਲੋ ਬੀਜ ਲਈਏ, ਡੰਗਰਾਂ ਨੂੰ ਮੌਜ ਰਹੂਗੀ। ਐਂ ਤਾਂ ਬਾਜਰਾ ਹੈਗਾ, ਇਹਨੂੰ ਵੱਢਾ ਲਾਉਂਦੇ ਆ ਹੁਣ ਕੱਲ ਪਰਸੋਂ ਨੂੰ। ਅਚਾਰ ਲਿਆਂਦਾ, ਵਿੱਚ ਰਲਾ ਰਲਾ ਕੇ ਪਾਈ ਜਾਣਾ ਅਚਾਰ ਤੇ ਇਹ। ਥੋੜਾ ਜਿਹਾ ਬਾਜਰਾ, ਥੋੜਾ ਜਿਹਾ ਅਚਾਰ ਚੱਲੀ ਜਾਣਾ। ਨਾਲੇ ਪਪੂਲਰ ਪਪਾਲਰ ਛੰਗਾ ਦਈਏ, ਮੈਂ ਕਿਹਾ ਨਾਲੇ ਸਫਾਈ ਕਰਾ ਦਈਏ, ਫਿਰ ਉਹਤੇ ਬਾਅਦ ਇਹਦੇ ਵਿੱਚ ਕਣਕ ਬੀਜਾਂਗੇ। ਹੁਣ ਜਵੀ ਕੈਂਸਲ ਕਰਤੀ।
ਕਣਕ ਬੀਜਣ ਵਾਸਤੇ ਤਿਆਰੀ ਕਰ ਦਈਏ, ਸਾਫ਼ ਸਫਾਈ ਆ ਇਹਨਾਂ ਦਾ, ਅਜੇ ਮਹੀਨੇ ਤੱਕ ਬੀਜਾਂਗੇ। ਹੁਣ ਸਾਫ਼ ਸਫਾਈ ਆ, ਮੈਂ ਕਿਹਾ ਸਾਰਾ ਕਰਾ ਦਈਏ ਜੜ੍ਹਾਂ ਚੋਂ ਛੰਗਾਈ। ਟਾਈਮ ਆ ਹੁਣ ਛੰਗਾਈ ਦਾ, ਅਸਲੀ ਛੰਗਾਈ ਦਾ ਟਾਈਮ ਵੈਸੇ ਇਹ ਆ, ਜੇ ਇਹ ਦਿਨਾਂ 'ਚ ਛਾਂਗੀਏ ਤਾਂ ਵਧੀਆ ਰਹਿੰਦਾ। ਪੱਤਾ ਵੀ ਥੋੜ੍ਹਾ ਜਿਹਾ ਹੁਣ ਚਲੋ ਝੜਨਾ ਸ਼ੁਰੂ ਹੋ ਗਿਆ, ਪਰ ਜੇ ਆਪਾਂ ਗਾਹਾਂ ਜਾ ਕੇ ਛਾਂਗਦੇ ਆ ਫਰਵਰੀ ਵਿੱਚ, ਉਸ ਟਾਈਮ ਪੱਤਾ ਨਹੀਂ ਹੁੰਦਾ। ਉਹ ਵੀ ਟਾਈਮ ਛੰਗਾਈ ਦਾ ਠੀਕ ਆ ਫਰਵਰੀ ਮਾਰਚ ਵਿੱਚ, ਪਰ ਉਸ ਟਾਈਮ ਖੇਤ ਨਹੀਂ ਵਿਹਲੇ ਹੁੰਦੇ। ਹੁਣ ਜਿਹਨੇ ਕਣਕ ਬੀਜਤੀ, ਉਹ ਫਿਰ ਕਣਕ 'ਚ ਕਿੱਕਣਾ ਛਾਂਗੂਗਾ? ਉਹ ਤਾਂ ਫਰਵਰੀ 'ਚ ਤਾਂ ਉਹ ਛਾਂਗ ਹੋ ਸਕਦਾ ਵੀ ਜਿਹੜਾ ਖੇਤ ਕੋਈ ਵਿਹਲਾ ਏ, ਜਿੱਕਣਾ ਜਾਂ ਗੰਨੇ ਵਾਲਾ ਏ, ਪਹਿਲੇ ਸਾਲ ਦੇ ਗੰਨੇ ਵਾਲਾ, ਉਹ ਫਰਵਰੀ 'ਚ ਥੱਲੇ ਤੇ ਹੱਥ ਦਾ ਛਾਂਗ ਹੋ ਸਕਦਾ। ਇਹ ਤਾਂ ਨਹੀਂ ਛਾਂਗ ਹੋਣੇ, ਇਹ ਤਾਂ ਹੁਣ ਹੁਣੀ ਛਾਂਗ ਹੋਣੇ ਆ, ਗਾਹਾਂ ਤਾਂ ਫਿਰ ਕਣਕ ਬੀਜ ਹੋ ਜਾਣੀ। ਚਲੋ ਚੱਲਦੇ ਆ ਘਰ ਨੂੰ ਜੀ ਹੁਣ।
ਹੋਰ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਆ?
ਐਨ ਵਧੀਆ।
ਪੰਚ ਕਿਆ ਕਹਿੰਦਾ ਛੰਨ ਨੂੰ ਘਰ ਨੂੰ ਲੈ ਕੇ ਜਾਣ ਨੂੰ?
ਹਾਂਜੀ।
ਇਹ ਕਹਿੰਦਾ ਵੀ ਛੰਨ ਦਾ ਕਿਆ ਕਰਦਾ ਹੈ? ਹਾਂ। ਮੈਂ ਛੰਨ ਲਾਉਂਗਾ ਉਹ ਖੁੰਝੇ 'ਚ ਬਾਈ।
ਹੁਣ ਉਹ ਖੁੰਝੇ 'ਚ ਲੈ ਜਾਣੀ?
ਖੁੰਝੇ 'ਚ ਲਿਆਉਣੀ ਆ ਉਹ।
ਇਹ ਠੀਕ ਆ ਇਹ।
ਹੈਂ?
ਠੀਕ ਆ।
ਉਹ ਮੇਰੀ ਗੱਲ ਸੁਣ।
ਟਰੈਕਟਰ ਮੁੜਦਾ ਔਖਾ ਹੁੰਦਾ।
ਟਰੇਲਾ ਤਾਂ ਉਰੇ ਆ ਕੇ ਟਰੈਕਟਰ ਮੁੜਦਾ, ਇੱਥੇ ਵੜ ਕੇ ਆਏ, ਇੱਥੇ ਵੜ ਕੇ।
ਅੱਧਾ ਵਿੱਚ ਵੜ ਜਾਂਦਾ।
ਫੇਰ ਟਰੇਲਾ ਮੁੜਦਾ। ਜਾਂ ਫਿਰ ਟਰੈਕਟਰ, ਟਰੇਲਾ ਉੱਥੇ ਤੇ ਉਰੇ ਟਰੈਕਟਰ ਆ ਜਾਵੇ, ਚੱਕ ਹੋ ਜਾਣਾ।
ਨਹੀਂ ਯਾਰ।
ਹੈਂ?
ਉਹਦੇ ਤੇ ਹੀ ਮੁੜ ਜਾਣਾ ਟਰਾਲੇ ਨੇ ਤਾਂ ਇਹ।
ਮੁੜ ਜੂਗਾ ਟਰੇਲਾ, ਇੱਥੇ
ਮੁੜ ਜਾਣਾ ਬਹੁਤ ਜਗ੍ਹਾ।
ਕੱਲ੍ਹ ਮੁੜ ਤਾਂ ਗਿਆ ਤਾ। ਕੱਲ੍ਹ ਮੁੜ ਤਾਂ ਗਿਆ ਤਾ, ਸਮਾਨ ਖੜਾ ਦਿੰਦੇ ਮੂਹਰੇ।
ਇਹ ਕਿਹੜੇ ਪ੍ਰੈਸ਼ਰ ਵਾਲਾ ਨਹੀਂ ਹੈਗਾ ਵੀ ਜਿਹੜਾ ਪ੍ਰੈਸ਼ਰ ਦੇ ਬਿਨਾਂ ਉਹ ਤਾਂ।
ਸਮਾਨ ਉੱਧਰ ਖੋਲ੍ਹੇ ਕਰਨਾ ਹੁਣ ਆਪਣੇ ਸਾਈਡ ਤੇ ਸਾਲਾ।
ਹੈ ਮੰਮੀ
ਪਿੱਛੇ ਖੋਲ੍ਹ ਦੇ ਕਰਨਾ।
ਨਹੀਂ, ਪਿੱਛੇ ਕਾਹਦੇ ਖੋਲ੍ਹਣਾ? ਅੰਦਰ ਖੜਾਓ, ਜਿਹੜਾ ਲੋਡ ਤੇ ਬਿਨਾਂ ਉਹ ਖੋਲ੍ਹੋ ਉੱਧਰ।
ਹੈ ਬਈ।
ਚਾਹੀਦਾ।
ਕੱਲ੍ਹ
ਉਹ ਆਪਾਂ ਨੂੰ ਨਹੀਂ ਖੁੱਲ੍ਹਣਾ ਫਿਰ ਹੁਣ ਸਾਲ ਸਾਲ ਤਾਂ ਚਾਹੀਦਾ, ਉਹਦੇ ਬਾਅਦ ਅੰਦਰ ਖੜਨੇ ਆ ਇਹ।
ਮੁੜਦਾ ਤਾਂ ਆਰਾਮ ਕਰ, ਰੂਟਾਵੇਟਰ ਪਿਆ।
ਫਸਲ ਦਾ ਟਾਈਮ ਫਿਰ ਤਾਂ ਬਾਹਰ
ਖੜਨੇ ਆ। ਫਿਰ ਜਦ ਕਣਕ ਦਾ ਟਾਈਮ ਹੋਵੇ ਤਾਂ ਟਰਾਲਾ ਕਿਹੜੇ ਕੱਢਣਾ ਯਾਰ? ਜਿੰਨੇ ਦੇ ਕਣਕਾਂ ਦਾ ਸੀਜ਼ਨ ਚੱਲਣ, ਉਹਦੇ ਟਰਾਲਾ ਥੋੜ੍ਹਾ ਨਿਕਲਣਾ।
ਪਹਿਲਾਂ ਕਾਹਦੇ ਨਿਕਲਣਾ?
ਕਾਹਨੂੰ ਕੱਢਣਾ?
ਗੰਨਾ ਕਾਹਦੇ ਪਜਾਣਾ ਰੇੜੇ?
ਉਹ ਕਣਕ ਬਿਜਾਈ ਦੇ ਸੀਜ਼ਨ 'ਚ ਥੋੜ੍ਹਾ ਕੱਢਣਾ, ਤੈਨੂੰ ਮੈਂ ਉਹ ਕਿਹਾ।
ਆਹ ਦਾ ਉਹ ਹੱਥ ਹੈਗਾ।
ਜਿੱਦਣ ਕਣਕ ਬੀਜ ਹੋ ਗਈ, ਸਾਰਾ ਸਮਾਨ ਅੰਦਰ ਚਲੇ ਗਿਆ, ਤਵੀਆਂ ਤੁਵੀਆਂ, ਉਹਤੇ ਬਾਅਦ ਆਪਣਾ ਉਹ ਕੱਢ ਲਈ। ਫਿਰ ਤਾਂ ਐਂ ਆ ਵੀ ਜਿੱਦਣ ਗੰਨੇ ਵਾਲਾ ਵਿਹਲਾ ਹੋਇਆ ਕਰੂੰਗਾ, ਇੱਕ ਦਿਨ ਵਾਸਤੇ ਕੱਢੇ ਕਰੂੰਗਾ ਤੂੰ। ਆਹ ਚੀਜ਼ ਆ।
ਆਹ।
ਛੱਬੀਆਂ ਤਾਂ ਆ ਗਈਆਂ, ਮੈਂ ਵੀ ਦੇਖਿਆ ਤਾਂ ਮੈਂ ਕਿਹਾ ਵੀ ਚੱਲ ਭਈਆਂ ਦੀ ਵਢਾ ਲੈਂਦੇ ਆ ਥੋੜ੍ਹੀ ਜੀ।
ਪਰਸੋਂ ਵਢਾ ਲੈਣੀ ਅਸੀਂ।
ਹੈਂ?
ਪਰਸੋਂ ਵਢਾ ਦੇਣੀ। ਉਰਲਾ ਪਲਾਟ ਵਢਾ ਦੇਣਾ।
ਭਈਆਂ ਤੇ ਵਢਾਉਣ ਦੀ ਸਲਾਹ, ਮੈਂ ਕਿਹਾ ਚੱਲ ਬਰਸੀਨ ਵਾਲਾ ਵਧੀਆ ਬੀਜ ਹੋ ਜਾਂਦਾ ਯਾਰ।
ਕੱਲ੍ਹ ਨੂੰ ਸਾਡਾ ਸਪਰੇਅ ਤਾਂ ਨਿਬੜ ਜਾਣਾ ਉਹ।
ਉਹਦੇ ਵੀ ਨਹੀਂ ਕਰਾ ਰਹੇ ਫਿਰ ਜਿਹੜੀ ਵਢਾਉਣੀ ਆ।
ਲੈ, ਉਹਦੇ ਕੋਲ ਕਿਆ ਲੋੜ ਹੈ? ਹਾਂ, ਉਹ ਤਾਂ ਠੀਕ ਆ, ਉਹ ਤਾਂ ਸਾਰੀ ਸੋਨੇ ਵਰਗੀ ਪਈ ਹੈ। ਹਲਦੀ ਵੀ ਨਹੀਂ ਹੈਗੀ, ਦੇਖ ਲੈ।
ਐ ਨਾ ਕਰੇ, ਉਹਦੇ ਪਰ ਵੀ ਸਪਰੇਅ ਵਢਾਉਣ ਬਹਿ ਜਿਓ।
ਨਾ, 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 ਨਾ,
ਜਿਹੜਾ ਭੋਲੂ ਬਾਈ ਨੇ ਪਹਿਲੇ ਦਿਨ ਸਪਰੇਅ ਕਰਾਈ ਗਿਆ ਸੀ ਉਹਨੂੰ।
ਆਹ ਕੰਡੀਸ਼ਨ ਇਹਦੇ ਪਰ ਹੋਣੀ ਹੈ।
ਮੈਂ ਤੈਨੂੰ ਕਹਿ ਕੇ ਇਧਰ ਨੂੰ ਕਰ ਕੈਮਰੇ ਕੀ।
ਜਿਹੜੀ ਆਹ ਚੀਜ਼ ਹੈ। ਹਾਂ।
ਐ ਜਦੋਂ ਭੋਲੂ ਬਾਈ ਨੇ ਵਢਾਈ।
ਹਾਂ।
ਸਵੇਰੇ ਪਹਿਲਾਂ, ਸੌਰੀ, ਐ ਜਦੋਂ ਸਪਰੇਅ ਕਰੀ, ਸਵੇਰੇ ਦੂਏ ਦਿਨ ਵਢਾਤੀ 10 ਵਜੇ ਨੂੰ।
ਦੇਖ ਵੀ ਲੈਣ ਤੇ ਕਿਹੜੀ ਕਰੀ ਤੀ ਉਹਨੇ।
ਤੇਲੇ ਦੀ।
ਕਿਤੇ ਪਕਾਉਣੇ ਦੀ ਨਹੀਂ ਕਰਤੀ।
ਕਾਹਨੂੰ ਤੇਲੇ ਦੀ ਕਰੀ, ਕਹਿੰਦਾ ਤੇਲਾ ਬਹੁਤ ਪਿਆ ਵਾ। ਉਹਨੂੰ ਐ ਵੀ 2-4 ਦਿਨ ਕੱਢੂੰਗਾ ਹਲੇ। ਐਨੇ ਨੂੰ ਮਸ਼ੀਨ ਮਿਲ ਗਈ। ਬਸ ਜਦੇ 2 ਮਿੰਟ ਲਾਏ ਉਹਨੇ ਵਢਾਉਣ ਨੂੰ।
ਜਿੱਥੇ ਪੰਮੇ ਆਹ ਬਾਲਾ ਹੁਣ ਇੱਕ ਕੈ ਦਿਨ ਪੱਕ ਜੂ?
ਇਹ ਲੈ ਜਾਣਾ ਜੀ ਇਹਨੇ 10 ਤੋਂ 15 ਦਿਨ।
15 ਦਿਨ ਲੱਗੂਗੀ ਘੱਟ ਤੇ ਘੱਟ।
10 ਤੋਂ 15 ਦਿਨ। ਇਹ ਕੰਡੀਸ਼ਨ ਪਰ ਉਹ ਪੱਛੋਂ ਨਹੀਂ ਨਾ ਚੱਲਦੀ, ਪੱਛੋਂ ਖੁੱਲ੍ਹ ਕੇ ਚੱਲੇ ਮਾੜੀ ਜਿਹੀ ਸਪੀਡ
ਖੜ ਕੇ ਪੂਰੀ, ਫੇਰ ਗੱਲ ਬਣਦੀ ਹੈ।
ਫੇਰ ਗੱਲ ਬਣਦੀ ਹੈ, ਜਿੱਕਣਾ ਵਿੱਚ ਨੂੰ ਚੱਲੀ ਤੀ 3-4 ਦਿਨ। ਹਾਂ। ਹੁਣ ਅੱਜ ਦੇ ਜਿਹੀ ਜੀ ਗਰਮੈਸ਼ ਆ, ਇਹ ਤੇਲਾ ਲਿਆ
ਸਾਰੇ, ਸਾਰੇ ਕਸਰ ਕੱਢਤੀ ਆਤਾਂ।
ਤੈਨੂੰ ਉਹੀ ਕਹਿੰਦਾ ਵੀ ਤੇਲਾ ਲਿਆ ਰਹੀ ਆ।
ਹੋਰ?
ਪੱਕਣ ਦੇ ਨਹੀਂ ਰਹੀ, ਜੀਰੀ ਨੂੰ ਰੋਕ ਰਹੀ ਆ।
ਦੁਬਾਰਾ ਚ ਪੰਪ ਚਕਾ ਤੇ ਬਾਈ।
ਚਾਰ ਦਿਨ ਨੇ।
ਚਕਾ ਤੇ ਇਹਨੇ ਹੁਣ ਦੁਬਾਰਾ ਪੰਪ ਚਕਾ ਤੇ ਹੁਣ।
ਇੰਨਾ ਫਰਕ ਪੈਂਦਾ ਦੱਖਣ ਦਾ।
ਹਾਂ।
ਤੈਨੂੰ ਮੈਂ ਉਹੀ ਕਹਿੰਦਾ।
ਹਾਂ।
ਬਾਕੀ ਅਚਾਰ ਦੇਖਣਾ ਯਾਰ ਵੀ ਕਿੰਨਾ ਕੁ ਪਾਈਏ।
ਹੈਲੋ।
ਅਚਾਰ ਦੀ ਗੱਲ ਕਰਦਾ ਮੈਂ ਕਿਹਾ, ਹਾਂ। ਵੀ ਅਸੀਂ ਤਾਂ ਚੱਲ ਪਿਛਲੇ ਸਾਲ ਪਾਇਆ, ਥੋੜਾ ਜਿਹਾ ਐਤਕੀ ਪਾਇਆ। ਹਾਂ। ਉਹੀ ਗੱਲ ਕਰਦਾ ਵੀ ਜਿਹੜੇ ਵੀਰਾਂ ਨੂੰ ਪਾਉਂਦੇ ਆ ਜ਼ਿਆਦਾਤਰ, ਵੀ ਇਹ ਕਿੰਨਾ ਕੁ ਪਾਉਣਾ ਚਾਹੀਦਾ। ਹੁਣ ਜਿਹੜਾ ਪੰਜ ਡੰਗਰ ਆ, ਕੁਆਂਟਲ ਦੀ ਪੰਡ ਮੇਰੇ ਹਿਸਾਬ ਨਾਲ 4 ਕੁ ਦਿਨ ਕੱਢੂਗੀ ਨਾ, 3-4 ਦਿਨ।
ਇਹ ਤਾਂ ਬਹੁਤ ਮਹਿੰਗਾ ਪੈਣਾ ਹੁਣ ਤਾਂ।
ਪੈਣਾ ਤਾਂ ਮਹਿੰਗਾ ਹੀ ਆ ਹੁਣ, 700 ਰੁਪਏ ਦੀ ਪੰਡ ਆ। 700 ਦੀ ਪੰਡ ਕਾ 7 ਦਿਨ ਤਾਂ ਨਿਕਲਣੇ ਨਹੀਂ ਹੈਗੇ ਜੇ ਕਹੇ ਪੰਜ ਡੰਗਰਾਂ ਨੂੰ। ਫਿਰ ਤਾਂ ਇਹਨਾਂ 10 ਕਿਲੋ ਰੋਜ਼ ਦਾ ਬੈਠਿਆ।
ਫਿਰ ਤੇ ਦੁੱਧ ਮੁੱਲ ਨਹੀਂ ਹੁੰਦਾ। ਠੀਕ ਨਹੀਂ ਬਾਈ? ਹਾਂ ਪੰਕੂ
ਜੇ 7 ਦਿਨ ਕੱਢੇ ਆ, ਹਾਂ। ਤਾਂ 15 ਕਿਲੋ ਰੋਜ਼ ਦਾ ਹੋ ਗਿਆ। 15 ਕਿਲੋ ਪੰਜ ਡੰਗਰਾਂ ਨੂੰ, ਇੱਕ ਡੰਗਰ ਨੂੰ 3 ਕਿਲੋ ਬੈਠੇ ਆ। 3 ਕਿਲੋ ਕਹਿੰਦਾ ਅਚਾਰ ਕਾ ਕੁਝ ਨਹੀਂ ਬਣਨਾ।
ਕਿਆ ਬਣਨਾ ਤੇ ਇਹਨਾਂ ਨਾਲ?
ਉਹੀ ਕਹਿੰਦਾ ਮੈਂ ਵੀ 4-5 ਹੈਗੇ ਆ ਹਫਤੇ ਦੇ।
ਹੁਣ ਜਮਾ ਹੀ ਨਹੀਂ ਕੱਖ। ਬਸ ਫਿਰ।
ਤੇ ਹਫਤੇ ਕਰਕੇ ਬਣਨਾ, ਉੱਤੇ ਬਾਅਦ।
ਉਹ ਇਹਨੂੰ ਗੰਨਾ ਸਟਾਰਟ ਕਰ ਦੋ, ਜਿਹੜਾ ਮਾੜਾ ਧੀੜਾ ਹੈ।
ਨਹੀਂ, ਗੰਨਾ ਦਾ ਖਾਸਾ ਖੜਾ।
ਬਸ ਫਿਰ।
ਪਰ ਯਾਰ ਗਰਮ ਆ।
ਗਰਮ ਤਾਂ ਹੈਗਾ ਹੁਣ।
ਮੈਂ ਕਹਿੰਦਾ ਵੀ ਥੋੜਾ ਜਿਹਾ ਹਵਾ ਚੱਲੇ ਨਾ।
ਸੂਣੇ ਵਾਲੇ ਡੰਗਰ ਉਹਨਾਂ ਨੂੰ ਵੀ ਗਰਮ ਆ ਇਹ।
ਸੂਣੇ ਵਾਲਿਆਂ ਨੂੰ ਤਾਂ ਗਰਮ ਆ, ਜਾਂ ਝੋਟੀਆਂ ਨੂੰ ਤਾਂ ਠੀਕ ਆ। ਪਰ ਮੈਂ ਇਹ ਕਹਿੰਦਾ ਵੀ ਥੋੜਾ ਜਿਹਾ 10 ਕੁ ਦਿਨ ਹੋਰ ਲੰਘ ਲਵੇ ਹਲੇ ਨਾ, ਦੁਸਹਿਰੇ ਤੇ ਬਾਅਦ ਗਏ ਕਰਦੇ ਤੇ ਅੱਗੇ ਤਾਂ। ਹੁਣ ਤਾਂ ਐਤਕੀ ਦੀਵਾਲੀ ਦੇ ਬਾਅਦ ਹੀ ਹੋਊਗਾ, ਕਿਉਂਕਿ ਐਤਕੀ ਮੈਨੂੰ ਐਂ ਲੱਗਦਾ ਵੀ ਦੀਵਾਲੀ ਵੀ ਐਨ ਪੂਰੀ ਗਰਮੀ 'ਚ ਲੰਘਣੀ ਆ।
ਪੂਰੀ ਗਰਮੀ।
ਜਿਹੜੇ ਹਿਸਾਬ ਕਾ ਗਰਮੀ ਆ। ਆਹ ਚੱਕਰ ਆ।
ਹੁਣ ਆਹ 26 ਲੱਗੀ ਹੋਈ ਆ ਬੰਮੇ, ਤੂੰ ਆਹ 26 ਦੇਖ ਇਹਨਾਂ ਦੀ ਸੂਟੇ ਦਾ। ਇਹ ਵੀ ਸਾਲਾ ਜਿਹੜਾ ਮੰਡ ਮਾ ਲੱਗਿਆ ਸਾਡਾ, ਉਹ ਵੀ ਉੱਥੇ ਉਹੀ ਤੇਰੀ ਤੇ ਪੱਟ ਕੇ ਲਾਈ ਇਹਨਾਂ ਨੇ।
ਤੇਰੇ ਨਾਲੇ ਲਾਈ ਵੀ ਆ।
ਸਾਡੇ ਨਾਲ ਲਾਈ ਦਾ ਪਾਣੀ ਨੀ ਸੁੱਕਾ, ਹਲਦੀ ਹੈ ਨਹੀਂ।
ਨਹੀਂ ਯਾਰ, ਪਤਾ ਹੀ ਗੱਲ, ਅਗੇਤੀ ਦਾ ਫਰਕ ਰਹਿ ਗਿਆ। ਹਾਂ। ਭੋਲੂ ਨੇ 22 ਤਰੀਕ ਨੂੰ ਲਾਤੀ ਤੇਰੇ ਨਾਲ।
ਹਾਂ।
ਭੋਲੂ ਨੇ ਇੱਕ ਦੋ ਦਿਨ ਤੇਤੇ ਪਹਿਲਾਂ ਲਾਈ ਵੀ ਆ ਮੈਨੂੰ ਲੱਗਦੀ। ਆਹੋ। 20-22 ਨੂੰ ਲਾਈ ਆ ਉਹਨੇ। ਉਹਦੇ 26 ਵਧੀਆ ਖੜੀ ਆ। ਮੈਂ ਲਾਈ 25-26 ਨੂੰ। ਮੇਰੇ 26 ਵਧੀਆ ਖੜੀ ਆ। ਵੱਧ ਤੇ ਵੱਧ 2-4% ਡੋਡੀ ਲਾ ਲਾ, ਹੈਗੀ ਜ਼ਰੂਰ ਆ 2-4%। ਪਰ ਜਿਹੜੀ ਉਹਤੇ ਬਾਅਦ 26 ਲੱਗੀ ਆ, ਪਹਿਲੀ ਤੇ ਬਾਅਦ ਵਾਲੀਆਂ ਆ ਗਈਆਂ, ਉਹਨਾਂ ਸਾਲੀਆਂ ਦਾ ਖਾਸਾ ਬੁਰਾ ਹਾਲ ਆ। ਜਿਕਣਾ ਇਹ ਆ ਗਈ 5-6 ਤਰੀਕ।
ਸਾਡੀ ਜਿਹੜੇ 5 ਕਿੱਲੇ ਆ, ਉਹਦੇ ਮਿੱਤਰਾ ਕੋਈ ਕਸਰ ਨਹੀਂ ਹੈਗੀ, ਜਿਹੜੀ ਵੱਢਣੇ ਸੀ ਪਰਸੋਂ ਨੂੰ। ਕੋਈ ਕਸਰ ਨਹੀਂ, ਕੋਈ ਨੀਵਾਂ ਬੂਝਾ ਨਹੀਂ।
ਤੂੰ ਮੇਰੀ ਗੱਲ ਸੁਣ ਜਾ, ਤੂੰ ਹਜੇ ਕਹਿੰਦਾ ਤਾਂ ਵੀ ਪਹਿਲੀ ਟਪਾ ਦੇਣੀ, ਤੈਨੂੰ ਕਹਿੰਦੇ ਪਹਿਲੀ ਟੱਪਣੀ ਨਹੀਂ ਹੈਗੀ, ਤੂੰ ਕਾਲੇ ਨੂੰ ਪਹਿਲੀ ਕਹਿੰਦਾ ਤਾਂ ਉਦਣ।
ਹਾਂ, ਟੱਪਣੀ।
ਪਹਿਲੀ ਕਿੱਥੇ ਟੱਪਣੀ ਆ?
ਟੱਪਣੀ ਨਹੀਂ, ਪੱਕੀ ਪਈ ਐ, ਪੂਰੀ ਕੁੜੀ ਪਈ ਐ। ਹੈ ਕਿ ਨਹੀਂ? ਉਹ ਦੇਖ ਲੈ, ਪੂਰੀ ਵਧੀਆ ਜੀਰੀ ਆ ਉਹ।
ਉਹ ਤਾਂ ਹੈ ਹੀ।
ਇੱਕ ਉਹਦੇ ਮੈਂ ਮੰਨ ਕੇ ਚੱਲ ਵੀ 5 ਕਿੱਲਿਆਂ ਮੈਂ ਅੱਧਾ ਵਿੱਘਾ ਚੂਹੇ ਨੇ ਵੱਢਿਆ। 5 ਕਿੱਲੇ ਚ ਅੱਧਾ ਵਿੱਘਾ ਉਡਾਤਾ।
ਇੰਨਾ ਤਾਂ ਉਡਾਉਂਦੀ ਆ ਯਾਰ।
ਚੂਹੇ ਨੇ ਉਡਾਤਾ ਇੰਨਾ।
ਸਾਰੇ ਪਾਸੇ ਹੀ ਇਹ ਤਾਂ।
ਹੁਣ ਦੇਖੀ ਜਾਂਦੀ ਕਿਆ ਝਾੜ ਆਉਂਦਾ।
ਚੱਲ, ਉਹ ਤਾਂ ਰੱਬ ਦੇ ਰੰਗ ਆ।
ਅਸੀਂ ਤਾਂ ਕਹਿੰਦੇ 25 ਦਾ ਹੀ ਆ ਜਾਵੇ ਬਹੁਤ ਹੈ।
ਹਾਂ। ਇਹ ਤਾਂ ਹੁਣ ਵਕਤ ਨੇ ਦੱਸਣਾ, ਦੱਸ ਦੇਣਾ ਕੱਲ ਪਰਸੋਂ ਨੂੰ।
20 ਦੱਸਦਾ, ਕਹਿੰਦਾ ਬਾਈ 20 ਤੇ ਨਹੀਂ ਟੱਪਦੇ ਹੁਣ।
ਜਾਂ ਕੱਲ ਪਰਸੋਂ ਨੂੰ ਵੱਢਣੀ ਆ, ਹਾਂ। ਦੱਸ ਦੇਣਾ ਆਪੇ ਉਹ।
ਆਹੋ।
ਹਾਂ ਜੀ, ਹਾਂ।
ਉਹ 5 ਕਿੱਲਿਆਂ ਚ, 4.5 ਕਿੱਲਿਆਂ ਦਾ ਪਲਾਟ ਆ ਉਰਲਾ।
ਉਰਲਾ, ਹਾਂ, 4.5 ਦਾ ਰੱਖ ਲਾ।
ਇਹ ਟਰਾਲੇ ਚ ਆਉਣੇ ਨਹੀਂ ਚਾਹੀਦੇ ਕਿ।
ਐ ਮਾ?
ਹਾਂ।
ਜੇ ਹਲੇ ਇਹਦੇ ਮਾ ਆ ਗਏ ਫਿਰ ਤਾਂ ਕੁਝ ਵੀ ਝਾੜ ਨਹੀਂ ਹੈਗਾ।
ਆਉਣੇ ਨਹੀਂ ਚਾਹੀਦੇ।
ਇਹਦੇ ਫਿਰ ਤਾਂ ਕੁਝ ਵੀ ਨਹੀਂ ਝਾੜ ਇਹਦੇ ਮਾ ਆ ਗਏ।
ਉਹੀ ਕਿਹਾ ਤੈਨੂੰ।
ਇਹ ਤਾਂ ਐਨ ਟੀਸੀ ਲਾ ਕੇ ਭਰਨਾ ਚਾਹੀਦਾ।
ਇਹ ਸਾਰਾ ਭਰ ਕੇ ਬਚਣਾ ਚਾਹੀਦਾ।
ਬਚਣਾ ਚਾਹੀਦਾ ਹੈ।
ਦੂਏ ਟਰਾਲੇ, ਇਹ ਕਿੱਲੇ ਇਹਦੇ ਵਿੱਚ 3.5 ਕਿੱਲਿਆਂ ਦੀ ਜੀਰੀ ਲਾ ਲਾ, ਵੱਧ ਤੇ ਵੱਧ
ਇਹਦੇ ਮਾ, ਹਾਂ, ਇਹਦੇ ਮਾ 3.5 ਕਿੱਲੇ ਲਾ ਲਾ।
3.5 ਦੀ, 4।
ਜੇ ਜੀਰੀ ਵਧੀਆ ਜਿੱਕਣਾ।
ਜੇ ਜੀਰੀ ਵਧੀਆ ਤਾਂ 3, 3.25 ਦੀ ਆਉਂਦੀ ਆ। ਕਿਉਂਕਿ ਇਹਦੇ ਚ ਜੀਰੀ ਵੱਧ ਤੇ ਵੱਧ 115 ਕੁਇੰਟਲ ਆ ਜੂ।
ਇਹ ਤੇ ਜ਼ਿਆਦਾ ਨਹੀਂ ਆਉਣੀ, ਵੱਧ ਤੇ ਵੱਧ, ਵੱਧ ਤੇ ਵੱਧ 15, 20 ਬਸ।
115।
20 ਲਾ ਲਾ ਵੱਧ ਤੇ ਵੱਧ ਬਸ।
ਸਿੱਪ ਦੇ ਉੱਪਰ ਨਿਕਲਣੀ ਚਾਹੀਦੀ ਟਰੇਲੀ।
ਇਹ ਤਾਂ ਚਲੋ ਹੁਣ ਪਰਸੋਂ ਚੌਥੇ ਨੂੰ ਲੱਗ ਜੂ ਪਤਾ ਜਦੋਂ ਵੱਢੂਗੇ।
ਤਾਂ ਕੋਈ ਵਾਧਾ ਨਹੀਂ, ਕੁਝ ਨਹੀਂ ਵਾਧਾ। ਨਹੀਂ ਤਾਂ ਖਰਚੇ ਹੀ ਹੋਏ ਆ ਬਸ। ਪਰ ਇੱਕ ਗੱਲ ਵਾਲੀ ਦੋ, ਇੱਕ ਫਸਲ ਇੱਕ ਵਧੀਆ ਨਿਕਲਦੀ, ਇੱਕ ਰਗੜ ਜਾਂਦੀ।
ਚਲੋ ਕੋਈ ਨਹੀਂ, ਬਰਾਬਰ ਚੱਲੀ ਜਾਏ।
ਬਰਾਬਰ ਦਾ ਉਹ ਤਾਂ ਹਿਊ ਹੈ ਯਾਰ, ਘਾਟਾ ਵਾਧਾ,
ਤੰਦਰੁਸਤੀ ਰਹੇ ਬਸ, ਪੈਸੇ ਨਾ ਲੱਗੇ।
ਬਸ।
ਤੰਦਰੁਸਤੀ।
ਹਾਂ।
ਬਾਕੀ ਤੰਦਰੁਸਤੀ। ਕੱਲ ਟਰੈਕਟਰ ਉਹਨਾਂ ਨੂੰ ਦਵਾ ਲਿਆ ਇਹ 50। ਫਾਰਮ ਟਰੈਕ।
ਨਾ ਲਿਆਂਦਾ ਕਿ ਦਵਾਉਣਾ ਜਾਂ?
ਲੈ ਆਉਣਾ ਬਸ, ਸਾਈ ਹੋ ਗਈ। ਅੱਛਾ। ਆ ਜਾਣਾ ਦੋ ਚਾਰ ਦਿਨ।
ਮੋਰਿੰਡੇ?
ਮੋਰਿੰਡੇ।
ਠੀਕ ਹੈ। ਇਹਨਾਂ ਕਿੰਨੇ ਨੂੰ ਪੈ ਗਿਆ ਬਈ ਹੁਣ?
ਇਹ 7.10 ਦਾ।
7.10 ਦਾ।
15 ਦਾ ਪੈ ਗਿਆ ਪਿੱਛੇ।
7.15 ਦਾ।
50।
50, 60 ਦੇ ਥੱਲੇ ਜੰਮਦਾ।
ਹਾਂ, 60 ਦਾ ਛੋਟਾ ਭਾਈ ਹੈ, ਬਸ ਥੋੜਾ ਜਿਹਾ ਫਰਕ ਆ ਉਹਦੇ ਨਾਲੋਂ। ਟਰੈਕਟਰ ਦਾ ਰੇਟ ਯੂਵੋ ਵੀ ਡਾਊਨ, ਉਹ ਇਹ ਨਹੀਂ ਪਤਾ ਕਿਹੜਾ ਯੂਵੋ ਵੀ ਡਾਊਨ ਹੋਊਗਾ।
ਜਿਹੜਾ ਯੂਵੋ ਆ, ਕਿੰਨੇ ਦਾ ਹੋ ਗਿਆ ਹੁਣ?
ਸਾਰੀ ਡਾਊਨ ਹੋ ਗਈ। ਸਾਰੀ ਟਰੈਕਟਰ ਜੇ 70,000 ਟੁੱਟਿਆ, 30,000 ਕੰਪਨੀ ਵਾਲਿਆਂ ਨੇ ਤੋੜਤਾ ਵੀ ਸਾਡੇ ਵਿਕ ਜਾਣ ਇੰਨੇ ਸੀਜ਼ਨ ਕਰਕੇ। ਟਰੈਕਟਰਾਂ ਦੀ ਵਿਕਰੀ ਵੀ ਬਹੁਤ ਹੋਈ ਵੀ ਆ। ਦੇਖ ਲੈ, ਹੁਣ ਅੱਜ ਫੋਨ ਆਇਆ ਤਾਂ ਕਹਿੰਦਾ ਖਬਰੇ 60 ਲਿਆਵਾਂ। ਮੈਂ ਕਿਹਾ ਦੇਖ ਲੈ ਹੁਣ।
ਸਲਾਹ ਕਰਕੇ ਜਾਏਗਾ ਕਿ ਪਹਿਲਾਂ?
ਪਹਿਲਾਂ 45 ਨੂੰ ਗਿਆ ਤਾਂ ਘਰ ਤੇ।
ਹੁਣ 50 ਲੈ ਲਿਆ, ਹੁਣ 50 ਦੇ ਬਾਅਦ 60 ਆ ਹਾਂ।
ਫੀਚਰ ਦੇਖਦੇ ਦੂਖਦੇ 50 ਲੈ ਲਿਆ। ਹੁਣ ਮਾੜਾ ਮੋਟਾ ਜੀ ਫਰਕ ਆ 60 ਵਿੱਚ ਵੀ।
60 ਲਵੇ ਯਾਰ।
20-50 ਹਜ਼ਾਰ ਦਾ ਫਰਕ ਹੋਣਾ, ਹੋਰ ਕਿੰਨਾ ਕਹੂੰਗਾ, ਬਾਕੀ
ਇੰਨਾ ਹੀ ਫਰਕ ਹੋਊਗਾ, ਫਿਰ ਕਿਆ ਫਾਇਦਾ ਹੈ?
ਮੈਂ ਕਿਹਾ 60 ਲੈ ਲਾ, ਹੁਣ ਦੇਖੀ
ਜਾਊ। 16 ਟਾਇਰਾਂ ਚ ਹੋਣਾ 60।
60 16 ਦੇ ਵਿੱਚ, ਇਹ
ਇਹ 14 ਚ ਆ ਯਾਰ। ਤੇ ਉਹ ਲਵੇ ਯਾਰ।
ਇਹ ਛੋਟਾ ਲੱਤਾ ਤਾਂ ਨਾ ਗੰਨਾ ਗੁੰਨਾ ਸੀਡ ਨੂੰ 16 ਦੇ ਗੰਨਾ ਨਹੀਂ ਨਾ।
ਉਹ ਇਹਦਾ ਇੰਨਾ ਕਿੰਨਾ ਕੁ ਫਰਕ ਪੈਣਾ ਇਹਦਾ ਰੂਦਾ, ਕਿੰਨੀ 60 ਆ ਇਹਦਾ।
ਪੈਸਿਆਂ ਦਾ ਨਹੀਂ।
ਨਾ, ਨਾ, ਉਹ ਤੇਲ ਦਾ ਵੀ ਕਿੰਨਾ ਕੁ ਪੈ ਜਾਊਗਾ?
ਉਹ ਤੇਲ ਦਾ ਥੋੜਾ ਸੋਚਦਾ ਉਹ। ਹਾਂ। ਉਹ ਸੋਚਦਾ ਟਾਇਰਾਂ ਦਾ।
ਹਾਂ।
ਵੀ ਜੀ ਮੈਂ 14 ਦੇ ਟਾਇਰਾਂ ਵਾਲਾ ਲੈ ਲਵਾਂ, ਜਿਹੜਾ ਗੰਨੇ ਦੇ ਪੰਜ
ਉਹ ਟਾਇਰਾਂ ਦਾ ਅਗਲਾ
ਉਹ ਮੇਰੀ ਗੱਲ ਸੁਣ, 14 ਦਾ ਟਾਇਰ ਹੁਣ ਉਹ ਪਵਾ ਲਵੇ।
ਨਹੀਂ ਹੋਣਾ, ਹੁਣ ਟਾਇਰ ਬਦਲਣੇ ਪੈਣੇ ਆ ਉਹ। ਉਹ ਤਾਂ ਭਲਾ ਤੂੰ 10 ਦੇ ਪਵਾ ਲਾ, ਤਾਂ ਛੋਟੇ ਰਿਮ ਮਿਲ ਜਾਂਦੇ ਆ।
ਨਾ, ਉਹ ਆਪਣੇ ਫਾਲੇ ਉਸ ਹਿਸਾਬ ਨਾਲ ਕਰ ਲਵੇ।
ਯਾਰ ਗੰਨਾ ਦੂਰ ਜਾਂਦਾ, ਦੇਖਣਾ ਪੈਂਦਾ।
3 ਫੁੱਟ ਨਾਲ ਤਾਂ ਦੂਰ ਜਾਣ ਲੱਗੇ ਆ।
ਨਾ, 3 ਫੁੱਟ ਨਾਲੋਂ ਤਾਂ ਨਹੀਂ ਜਾਣ
ਫੇਰ? 3 ਨਾਲੋਂ ਤਾਂ ਦੂਰ ਜਾਣ ਲੱਗੇ ਆ।
ਇਹ ਫਿਰ ਚਲੇ ਜਾਣਾ। ਮੇਰੇ ਹਿਸਾਬ ਗੱਲ ਵੀ 16 ਦੇ ਟਾਇਰਾਂ ਨੂੰ ਘੱਟੋ ਘੱਟ 32-34 ਇੰਚ ਚਾਹੀਦਾ। 3 ਫੁੱਟ ਦੇ ਨੇੜੇ ਤੇੜੇ ਚਲੇ ਜਾਣਾ। ਬਾਕੀ ਸਾਈਡ ਕੱਢੇ ਤੇ ਪਤਾ ਲੱਗਦਾ ਯਾਰ।
ਆਹੋ।
ਪਹਿਲਾਂ ਚਾਰ ਸਾਈਡ ਮਾਰ ਲਾ, ਉਹਦੇ 'ਚ ਟਰੈਕਟਰ ਖੜਾ ਕੇ ਦੇਖ ਲਾ, ਕਿ ਦੋਹਾਂ ਪਾਸੇ ਘੱਟੋ ਘੱਟ ਇੰਨੇ ਨਾਲ ਫਰਕ ਚਾਹੀਦਾ। ਕਿਉਂਕਿ ਮੋਢਾ ਗੰਨਾ ਦੁਆਲੇ ਨੂੰ ਫੈਲ ਵੀ ਜਾਂਦਾ ਨਾ।
ਉਹ ਨਹੀਂ, ਸਿਆ ਢਾਈ ਜਾਂਦਾ
ਫਿਰ। ਫਿਰ ਅਗਲੀ ਵਾਰੀ ਗੰਨਾ ਗੰਨੇ ਦੇ ਉੱਪਰ ਚੱਲੀ ਜਾਂਦਾ, ਜਦ ਤਾਂ ਮਤਲਬ ਮੋਢਾ ਸੀਟ ਨਾ।
ਆਹੋ।
ਥੋੜਾ ਜਿਹਾ ਵਿੱਚ ਗੈਪ ਚਾਹੀਦਾ।
ਗੈਪ ਤਾਂ ਚਾਹੀਦਾ।
ਆਹ ਚੱਕਰ ਆ।
ਯਾਨੀ ਮੇਰੇ ਵਾਲਾ ਆਹੀ ਪਸੰਦ ਆ ਗੰਨਾ।
ਕਿਹੜਾ?
ਜਿਹੜਾ ਆਪਾਂ ਅਸੀਂ ਬੀਜਿਆ ਵਾ। ਮੇਰੇ ਤੇ 3 ਫੁੱਟ ਵਾਲਾ ਮੇਰੇ ਨਹੀਂ ਪਸੰਦ ਆ।
ਉਹ ਨਹੀਂ, ਇਹ ਥੋੜਾ ਜਿਹਾ ਤੈਂ ਤੇਰੇ ਬਜਾਉਣਾ ਐਤਕੀ, ਮੈਂ ਆਪਣੇ ਹਿਸਾਬ ਨਾਲ ਤੈਨੂੰ ਦੱਸੂਗਾ ਉੱਥੇ ਤੇਰੀ ਜ਼ਮੀਨ ਦਾ ਬਹੁਤ ਫਰਕ ਆ, ਸਾਡੇ ਜ਼ਮੀਨ ਦਾ ਫਰਕ।
ਕੀ? ਸਾਡੀ ਸਾਲੀ ਕਰੋੜਾਂ ਰੁਪਏ ਵਾਲਾ ਕਿੱਲਾ, ਸਾਡਾ ਸਾਲਾ ਘੱਟ ਵਾਲਾ।
ਜੇ ਕਿੱਲਾ ਕਰੋੜਾਂ ਦਾ ਏ, ਉਹਨੇ ਪਾਣੀ ਹਿਸਾਬ ਕੇ ਝਾੜ ਨਹੀਂ ਨਾ ਦੇਣਾ ਹੈਗਾ।
ਅੱਛਾ, ਕਿਆ ਕਰੋੜ ਨੂੰ ਕਿਆ ਕਰੂਗੇ ਜੇ ਪਾਣੀ ਜੋ ਕਰੋੜ ਰੁਪਏ ਹੀ ਪਾਣੀ ਚ ਰੱਖਤਾ।
ਹਾਂ, ਇਹ ਖੇਤ ਨੇ ਝਾੜ ਦੇਣਾ ਹੁੰਦਾ ਨਾ ਜ਼ਮੀਨ ਦੇ ਹਿਸਾਬ ਕੇ। ਸਮਝ ਗਿਆ ਕਿ ਨਹੀਂ? ਤੈਨੂੰ ਬਿਜਾਉਂਗੇ, ਦੁਆਲ ਬਿਜਾਊਂਗਾ, ਉੱਤੇ ਮਿੱਟੀ ਇਹਦੇ ਕੇ ਚੜਾ ਦੇਣੀ, ਗਾਹਾਂ ਨੂੰ ਚੜਾਵਾਂਗੇ ਮਿੱਟੀ ਦੇ ਗੱਲ।
ਇਹਦੇ ਨਾਲ?
ਚੜ ਜਾਣੀ ਮਿੱਟੀ ਦੇ ਗੱਲ ਕੇ। ਆਹੋ, ਉਹ ਕੋਈ ਚੱਕਰ ਨਹੀਂ ਹੈਗਾ। ਇਹ ਚੀਜ਼ ਵਧੀਆ ਇਹ ਤਕਨੀਕ ਆਈ ਹੈ ਕਿਸੇ ਹਾਂ, ਇਹ ਚੀਜ਼ ਆਈ ਹੈ ਕਿਸੇ ਤਕਨੀਕ ਨਾਲ ਹੀ ਆਈ ਆ।
ਤਜਰਬਾ ਭਾਈ। ਤਜਰਬੇ ਤਾਂ ਦੇਖਣੇ ਚਾਹੀਦੇ ਆ।
ਸਮਝ ਗਿਆ ਕਿ ਨਹੀਂ?
ਬਾਕੀ ਆਪਣੀ ਆਪਣੀ।
ਇਹਦੇ ਚ ਰੇਹ ਦਾ, ਸਪਰੇਅ ਦੀ ਬਹੁਤ ਮੌਜ ਆ।
ਰੇਹ ਦੀ ਸਪਰੇਅ ਦੀ ਮੌਜ ਹੈਗੀ।
ਰੇਹ ਦੀ ਸਪਰੇਅ ਦੀ ਬਹੁਤ ਮੌਜ ਆ ਇਹਦੇ ਰੇਹ ਬਹੁਤ ਸੌਖਾ ਪੈਂਦਾ ਇਹ ਚ।
ਕਿ ਸੀਡ ਨਾਲ ਚਾਹੀਦੀ ਤੇ ਟਰੈਕਟਰ ਨਾਲ ਤਾਂ ਵੀ ਦੂਜੇ ਦੇ ਵਿੱਚ ਰੇਹ ਨਹੀਂ ਪੈਂਦਾ, ਜੇ ਇੱਥੇ ਜੇ ਹੋ ਗਿਆ।
ਇੱਥੇ ਵੀ ਹੋ ਗਿਆ, ਊਂ ਵੀ ਕੇਰਨਾ ਵੀ ਉਹਦੇ ਵਿੱਚ ਵੱਧ ਸਿਆੜੇ ਤੇ ਕੇਰਨੇ ਨੂੰ ਬਹੁਤ ਔਖਾ, ਕੋਲ ਕੋਲ ਸਿਆੜਾ ਇੱਧਰ ਦੋਵਾਂ ਪਾਸੇ ਤੇ ਮਸ਼ੀਨ ਜੀ ਗੈਲ ਵੀ ਬਹੁਤ ਵਧੀਆ ਕੇਰ ਹੁੰਦਾ।
ਆਹੋ।
ਇਹ ਚੀਜ਼ ਵਧੀਆ, ਪਰ ਆਏਂ ਆ ਵੀ ਤਕਨੀਕ ਕੋਈ ਵੀ ਆ, ਵਰਤੇ ਤੇ ਪਤਾ ਲੱਗਦਾ।
ਹੁਣ ਬਾਜੀ ਇਹੀ ਲਾਉਂਦੇ ਆ।
ਇਹੀ ਲਾਉਂਦੇ ਬਾਜੀ, ਇਹ ਤਾਂ ਸਾਰੇ ਇਹੀ ਲਾਉਂਦੇ ਟੋਟਲੀ ਉਹ। ਉਹਨਾਂ ਕੋਲ ਸਾਧਨ ਇਹੀ ਚੀਜ਼ ਦਾ ਏ, ਉਹਨਾਂ ਕੋਲ ਛੋਟਾ ਟਰੈਕਟਰ ਆ, ਮਿੱਟੀ ਚੜਾਉਣੇ ਵਾਲੀ ਇਹੀ ਚੀਜ਼ ਗੱਲ, ਉਹੀ ਚੀਜ਼ ਬਣਾ ਲਈ ਉਹਨਾਂ ਨੇ। ਹੁਣ ਆਏ ਤਾਂ ਮੁੰਡੇ ਨੇ ਪਿਛਲੇ ਸਾਲ ਹਰਨਾਮ ਨੇ ਪਹਿਲਾਂ ਇਹਦੇ ਵਾਂਗੂ ਲਾ ਲਏ, ਇਹਦੇ ਲੈ ਕੇ ਗਿਆ ਤਾਂ ਉਹਦੇ ਤੇ, ਹੁਣ ਦੂਏ ਫਾਲੇ ਬਣਾ ਲਏ ਉਹਨੇ, ਪੰਜ ਵਾਲੇ।
ਅੱਛਾ।
ਅਰੇ 10.5 ਫੁੱਟ ਦੇ ਬਣੇ ਆ। 10.5 ਫੁੱਟ ਕਿੰਨਾ ਹੁੰਦਾ?
10.5, 5। 5?
ਹਾਂ।
ਠੀਕ ਹੈ, 10.5 ਫੁੱਟ ਓਨਾ ਹੋ ਗਿਆ, ਮੈਂ ਕਹਿੰਦਾ ਉਸੇ ਵੱਧ ਹੋ ਗਿਆ ਹੋਣਾ।
ਇਹਦੇ ਸੁਹਾਗੇ ਨਾਲੋਂ ਵੀ, ਤਵੀਆਂ ਨਾਲੋਂ ਤਾਂ ਕਿਤੇ ਵੱਧ ਆ। ਤਵੀਆਂ ਤੇਰੀਆਂ ਉੱਥੇ ਲੰਘ ਜਾਂਦੀਆਂ, 10.5 ਫੁੱਟ ਕਿੱਥੇ ਲੰਘ ਜੂ ਤੇਰਾ ਰੂਟਾਵੇਟਰ ਤੇ ਵੀ ਉੱਪਰ ਆ। ਜੇ ਬਣਾਉਂਦਾ ਛੋਟੇ, ਫੇਰ ਉਹ ਦੂਰ ਨਹੀਂ ਤੇ ਹੋਣੇ ਹੈਗੇ।
8.25 ਸੁਹਾਗਾ ਏ।
ਹੁਣ ਮੇਰੇ ਵੀ ਐ ਤਾਂ ਪੰਜ ਵਾਲੇ ਹੀ ਆ।
ਆ ਫਾਲੇ ਹੋਣੇ ਇੰਨੇ ਮੈਂ ਕਹਿੰਦਾ।
ਫਾਲੇ ਵੀ ਨਹੀਂ ਹੈਗੇ ਦੱਸਦੇ।
ਫਾਲੇ ਤਾਂ ਦੱਸਦੇ ਹੋਣਗੇ ਯਾਰ।
ਤਾਂ ਕੋਈ ਨੀ, ਮਿਣ ਕੇ ਦੇਖ ਲੈਂਦਾ, ਫੀਤਾ ਪਿਆ ਹੀ ਆਪਣੇ ਕੋਲ।
ਤਾਂ ਜਦੋਂ ਚੱਕ ਲੈਂਦੇ ਟੁੱਟਿਆ ਪਈ ਹੈ।
ਗੱਲ ਪਤਾ ਕਿਆ ਹੈ?
ਜਦੋਂ ਚੱਕ ਲੈਂਦੇ ਉਹਨੂੰ।
ਕੰਮ ਤਾਂ ਦਿੰਦਾ ਉਹ।
ਹਾਂ, ਟੁੱਟਿਆ ਵੀ ਕੰਮ ਦਿੰਦਾ ਉਹ।
ਹਾਂ। ਜੇ ਇਹ 10 ਬਣਾਉਂਦੇ ਆ, ਮਤਲਬ ਫਿਰ ਉਹ ਦੂਰ ਰੱਖਣ ਵਾਸਤੇ ਉਹਨੂੰ ਗੁੰਜਾਇਸ਼ ਚਾਹੀਦੀ ਆ। ਹੁਣ ਕਿਸੇ ਨੇ 30 ਇੰਚ ਪਰ ਬੀਜਣੇ ਆ, ਕਿਸੇ ਨੇ 32 ਪਰ, ਕਿਸੇ ਨੇ 24 ਪਰ। ਹੁਣ ਜਿਹੜੇ ਮੇਰੇ ਵਾਲੇ ਆ, ਉਹ 24 ਇੰਚ ਤੇ ਉੱਪਰ ਨਹੀਂ ਜਾਣੇ। ਵੱਧ ਤੇ ਵੱਧ 24 ਇੰਚ ਬੀਜੂਗਾ। ਜੇ ਤੂੰ 24 ਤੇ ਉੱਪਰ ਲਿਜਾਣੇ ਆ, ਫਿਰ ਉਹ ਤੇਰੇ ਚਾਰ ਰਹਿ ਜਾਣੇ। ਪੰਜ ਨਹੀਂ ਜਾਣੇ, ਕੋਈ ਜਗ੍ਹਾ ਹੀ ਨਹੀਂ ਹੈਗੀ ਆਦੋ ਵਾਲੇ।
ਆਹੋ।
ਉਹਨੇ ਪੰਜੇ ਇਹ ਖੋਲਣਾ ਪੈ ਜਾਣਾ।
ਖੋਲਣਾ ਪੈ ਜਾਣਾ।
ਉਹਨੇ ਪੰਜੇ ਹਿਸਾਬ ਕੇ ਬਣਾਏ ਆ ਬਈ ਆਪਣੇ 30 ਇੰਚ ਤੱਕ ਜਾ ਸਕਦੇ ਆ। ਪਰ ਉਹ ਫਿਰ ਉਹਦੇ ਚ ਆਏ ਵੀ ਕੱਲ੍ਹ ਨੂੰ ਤੈਨੂੰ ਸੀਡਣੇ ਨੂੰ ਮੌਜ ਆ।
ਚੱਲ ਜੇ ਚਾਰ ਕਰਦੇ ਉਹਦਾ ਫਿਰ ਕੂਲਰ ਨੂੰ ਫਰਕ ਤਾਂ ਨਹੀਂ ਪੈਂਦਾ ਜੇ ਸੀਡ ਨਾ ਪੈ ਜਾਵੇ?
ਉਹ ਤਾਂ ਸੀਡ ਹੀ ਨਹੀਂ ਹੋਣਾ।
ਫਿਰ ਉਹੀ ਕਹਿੰਦਾ ਬਾਹਰ ਨਿਕਲ ਜਾਣਾ ਉਹ ਵੀ ਉਹਨੇ।
ਚਾਰ ਵਾਲੇ ਤਾਂ ਸੀਡ ਹੀ ਨਹੀਂ ਸਕਦਾ ਟਰੈਕਟਰ ਤੂੰ, ਜਾਂ ਤਿੰਨ ਵਾਲੇ ਦਾ ਸੀਡੂੰਗਾ ਜਾਂ ਪੰਜ ਵਾਲੇ ਦਾ।
ਬਸ।
ਟਰੈਕਟਰ ਗੱਲ ਤਾਂ ਦੋ ਵਾਲੇ ਦਾ ਸੀਡ ਹੋਣਾ, ਜਾਂ ਪੰਜ ਜਾਂ ਤਿੰਨ। ਚਾਰ ਦਾ ਨਹੀਂ ਟਰੈਕਟਰ ਵਾਲੇ ਦਾ ਸੀਡ ਹੁੰਦਾ ਹੈ, ਜੇ ਤੂੰ ਚਾਰ ਵਾਲੇ ਬਣਾਉਣੇ ਆ।
ਹਾਂ।
ਇਹੀ ਕਰਕੇ ਤਾਂ ਉਹਨੇ 10.5 ਫੁੱਟ ਬਣਾਤਾ ਵੀ ਕੱਲ੍ਹ ਨੂੰ ਮੈਂ ਸੀਡਣਾ ਵੀ ਆ।
ਆਹੋ।
ਪਿਆ ਚੌੜਾ ਹੋ ਜਾਵੇ, ਆਹ ਵੀ ਸੜਕ ਪਰ ਦੇਖ ਕੇ ਲੈ ਜਾਣਾ ਪਏ ਕਰਨਾ ਕਿਤੇ ਵੀ ਆ। ਹੁਣ ਹਰੇਕ ਜਗ੍ਹਾ ਜਾਣਾ ਵੀ ਨਹੀਂ। ਚੱਲ, ਬਾਕੀ ਦੇਖਦੇ ਆ, ਕੋਈ ਨਹੀਂ ਭਈਏ ਭੇਜ ਦਿੰਦਾ ਤੇਰੇ ਕੋਲ ਪਰਸੋਂ ਚੌਥੇ ਨੂੰ ਬੂਟੇ ਸਾਫ਼ ਕਰਕੇ ਦੋ ਦਿਨ।
ਫੋਨ ਕਰ ਲਈ ਜਿੱਦਣ ਤੇਰਾ ਵਿਹਲਾ ਹੋਣ ਲੱਗਿਆ ਕੰਮ।
ਦੋ ਦਿਨ ਲੱਗ ਜੂਗੇ ਬੂਟਿਆਂ ਨੂੰ ਮੇਰੇ।
ਮੈਂ ਸਾਫ਼ ਸੂਫ ਕਰਾ ਦੇਵਾਂ ਸਾਰਾ ਬਾੜਾ।
ਪਰ ਮੈਂ ਬੂਟੇ ਛੰਗਾਉਣੇ ਵੀ ਆ। ਚੱਲ ਚਾਰ ਦਿਨ ਲੱਗ ਜੂ ਵੱਧ ਤੇ ਵੱਧ। ਹਾਂ। ਆਏਂ ਯਾਰ, ਹੁਣ ਬੂਟੇ ਛੰਗਾ ਕੇ, ਸਾਫ਼ ਕਰਾ ਕੇ ਉਹਨਾਂ 'ਚ ਕਣਕ ਕੁਣਕ ਬੀਜਦੀ ਆ, ਜਿਹੜੇ 'ਚ ਬੀਜਣੀ ਆ, ਜਿਹੜੇ 'ਚ ਜਵੀ ਬੀਜਣੀ, ਜਵੀ ਬੀਜ ਦਾਂਗੇ।
ਨਾ, ਠੀਕ ਆ।
ਆਈ ਆ। ਹੁਣ ਸਾਫ਼ ਹੋ ਜਾਂਦੇ ਬਹਾਨੇ ਸਿਰ, ਫੇਰ ਨਹੀਂ ਹੁੰਦੇ ਹੈਗੇ।
ਉਹੀ ਆ, ਹੁਣ ਹੀ ਹੋਣੇ ਬਾਈ।
ਹੁਣ ਤੇ ਕਿਆ ਕਹਿੰਦਾ?
ਭੋਲੇ ਦਾ ਫੋਨ ਆਇਆ ਤਾ ਕੱਲ। ਮੈਂ ਕਦ ਆਉਣਾ?
ਹਾਂ।
ਕਹਿੰਦਾ ਹੁਣ ਮੈਂ ਮਕਾਨ ਛੱਤ ਦਾ ਪਤਾ ਨਹੀਂ ਕਿਸੇ ਦੇ ਦਿਹਾੜੀ 'ਤੇ ਜਾਂਦਾ ਹੋਣਾ ਮਿਸਤਰੀ ਨਾਲ। ਮੈਂ ਆਉਣਾ ਕਾਹਦਾ ਹੈ? ਕਹਿੰਦਾ ਦੀਪਾਵਲੀ ਦੇ ਬਾਅਦ ਆਉਂਗਾ ਹੁਣ। ਪਰ ਮੈਂ ਕਹਿੰਦਾ ਦੀਵਾਲੀ ਨੂੰ ਉਰੀ ਦਾ ਹੈ ਨਾ।
ਨਹੀਂ, ਨਹੀਂ।
ਕਿ ਗਿਆ ਵਾ ਤਾਂ?
ਇਹ ਗਿਆ ਵਾ ਤਾਂ, ਪਰ ਮੇਰੇ ਕੋਲ ਤੇ ਦੇਵਰਾਜ ਆਈਆਂ ਤੇ ਉਹਨਾਂ ਨੇ ਗੰਨਾ ਬੀਜਿਆ ਤਾਂ ਮੇਰਾ।
ਅੱਛਾ, ਬਸ ਫਿਰ ਕਹਿੰਦਾ ਹੁਣ ਦੀਪਾਵਲੀ ਦੇ ਬਾਅਦ ਆਉਂਗਾ। ਹੁਣ ਆ ਜਾ।
ਹੁਣ ਵੀ ਦੇਵਰਾਜ ਆਈਆਂ ਗੰਨਾ ਬੀਜਣ ਨੂੰ ਚੱਲ। ਜਿਹੜਾ 6 ਵਿੱਘੇ ਬੀਜਣਾ ਤਾਂ ਹੈਗਾ ਹਲੇ।
ਕਹਿੰਦਾ ਕੰਮ ਚੱਲ ਪਿਆ, ਮੈਂ ਕੰਮ ਦਾ ਬੰਦਾ ਮਿਲਦਾ ਨਹੀਂ, ਤੂੰ ਆ ਤਾਂ ਜਾ।
ਇਹਦਾ ਕੀ ਕਰੀਏ ਯਾਰ, ਪਰਾਲੀ ਦਾ।
ਹੈ?
ਪਰਾਲੀ ਦਾ।
ਕੀ ਕਰਨਾ?
ਅਸੀਂ ਗੰਨੇ ਵਾਲੇ ਚ ਉੱਤੇ ਗੰਨਾ ਬੀਜਣਾ।
ਹਾਂ।
ਪਰਾਲੀ ਖਾਸੀ ਹੋ ਜਾਣੀ।
ਪਰਾਂਡਾ ਬਣਾ ਦੇ।
ਪੰਡਾਂ ਵਾਲੇ ਜੇ ਆਉਂਗੇ ਟਾਈਮ ਸਿਰ ਤਾਂ ਇਹ ਗੰਨਾ ਲੇਟ ਹੋਈ ਜਾਣਾ। ਫਿਰ ਚੱਲ ਦੇਖਾਂਗੇ ਮੌਕੇ ਗੱਲ, ਨਹੀਂ ਫਿਰ ਰਈਆ ਵੀ ਬੀਜ ਦੂੰਗੇ, ਹੋਰ ਕਿਆ। ਫਿਰ ਜਨਵਰੀ ਫਰਵਰੀ ਚ ਸਹੀ।
ਇਹ ਜਿਹੜਾ ਗੰਨਾ ਮੇਰੇ ਦਾ ਪਸੰਦ ਹੈਗਾ ਉਹੀ ਬਾਈ।
ਹਾਂ, ਸਾਲਾ ਜਨਵਰੀ ਤੰਗ ਕਰਦਾ।
85?
ਹੈ?
85?
85 ਨਹੀਂ, ਜਿਹੜਾ ਗਾਹਾਂ ਬੀਜ ਹੁੰਦਾ ਫੱਗਣ ਵਾਲਾ।
ਜਿਹੜਾ ਫੱਗਣ ਵਾਲਾ।
ਫੱਗਣ ਵਾਲਾ।
ਫੱਗਣ ਵਾਲਾ। ਇਹ ਮੈਂ ਫੱਗਣ ਕਹਿੰਦਾ ਦੇਸੀ ਮਹੀਨੇ, ਇਹ ਦੂਆ ਕਹਿੰਦਾ, ਇਹ ਫਰਵਰੀ ਅੰਗਰੇਜ਼ੀ ਬੋਲਦਾ ਹੈ, ਮੈਂ ਪੰਜਾਬੀ।
ਪੰਜਾਬੀ ਬੋਲੀ ਮੈਂ ਤੈਨੂੰ ਯਾਰ। ਹਾਂ। ਕੱਤਕੀ ਓ ਕਿਹਾ ਮੈਂ, ਇੱਕ ਫੱਗਣ ਵਾਲਾ ਹੀ ਕਿਹਾ।
ਫੱਗਣ ਨਹੀਂ ਕਿਹਾ ਤਾਂ ਕਿ ਕਿਹੜਾ ਮਹੀਨਾ?
ਫਰਵਰੀ?
ਫਰਵਰੀ।
ਫਰਵਰੀ ਮਹੀਨਾ ਕਿਹਾ।
ਹੈਂ?
ਜਨਵਰੀ, ਫਰਵਰੀ।
ਹਾਂ।
ਚੱਲ ਦੇਖਾਂਗੇ ਮੌਕੇ ਗੱਲ, ਜੇ ਤਾਂ ਮੈਨੂੰ ਸਾਧਨ ਮਿਲ ਗਿਆ ਵੀ ਪਰਾਲੀ ਚੱਕਣੇ ਵਾਲੇ ਮਿਲ ਗਏ।
ਆਹੋ ਯਾਰ, ਲੋਡ ਲਾ ਦੇ ਯਾਰ।
ਨਹੀਂ ਤਾਂ ਮੈਂ ਸੁਪਰ ਸੀਡਰ ਵਾਲੀ ਜਵੀ ਬਚਾ ਦੇਣੀ, ਜਿਹੜੀ ਹੋਈ ਉਹ ਸਹੀ।
ਬਸ, ਬਸ।
ਫਰਵਰੀ ਚ ਬੀਜ
ਨਾਲੇ ਰੇਹ ਬਹੁਤ ਬਣ ਜਾਂਦਾ।
ਨਹੀਂ, ਜਿਹੜਾ ਲੋਡ ਲੱਗਿਆ ਫਿਰ ਬੀਜ ਲੈਣਗੇ।
ਦੇਸੀ ਦਾ ਤਾਂ ਪੰਮੇ ਪੈਂਦਾ ਨਹੀਂ ਹੁਣ ਇੰਨਾ।
ਨਹੀਂ, ਮੈਂ ਤਾਂ ਪਾ ਦਿੰਦਾ ਹਰੇਕ ਸਾਲ।
ਪਾ ਦਿੰਦਾ ਹੈ, ਹੁਣ ਇੰਨਾ ਰੇਹ ਵੀ ਨਹੀਂ ਮਿਲਦਾ।
ਇੱਕ ਕਿੱਲੇ ਦਾ 7 ਕੁ ਸਾਲ ਬਾਅਦ ਨੰਬਰ ਆ ਜਾਂਦਾ, 7 ਕਿੱਲੇ ਆ, 7 ਸਾਲ ਬਾਅਦ ਨੰਬਰ ਆ ਜਾਂਦਾ, ਇੱਕ ਕਿੱਲੇ 'ਚ ਹਰੇਕ ਸਾਲ ਪਾ ਦਿੰਦਾ।
ਤਾਂ ਛੇਤੀ ਆ ਗਿਆ, ਛੇਤੀ ਆ ਗਿਆ ਫਿਰ ਤਾਂ।
ਡੰਗਰ ਤਾਂ ਪੰਜ ਆ ਯਾਰ। ਹਾਂ। ਸਾਲ ਦੀਆਂ ਕਿੰਨੀਆਂ ਕੁ ਟਰਾਲੀਆਂ ਕਰ ਦੂੰਗੇ ਉਹ?
ਆਹੋ।
ਪੰਜ ਡੰਗਰ ਆ, ਪੰਜ ਸੱਤ ਟਰਾਲੀਆਂ ਕਰ ਦੂ, ਅੱਗੇ ਹੋਏ ਕਰਦੀ ਤੇ 15 15, 20 20 ਟਰਾਲੀਆਂ।
ਹੁਣ ਡੰਗਰ ਵੀ ਘਟਾ ਦੇ।
ਚੱਲ ਚੱਲੀਏ ਫਿਰ।
ਚੱਲ।
ਚੱਲਦੇ ਜੀ ਫਿਰ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ, ਓਕੇ।